ਸਤਿ ਸ਼੍ਰੀ ਅਕਾਲ ਦਾ TV NRI ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਖਮਨ ਚੀਮਾ। ਜ਼ਰਾ ਸੋਚੋ ਕਿ ਅਗਰ ਤੁਸੀਂ ਪਹਿਲਾਂ ਹੀ ਭੁੱਖਮਰੀ ਦੇ ਨਾਲ ਜੂਝ ਰਹੇ ਹੋ, ਉਹਨਾਂ ਹਾਲਾਤਾਂ ਦੇ ਵਿੱਚ ਜ਼ਿੰਦਗੀ ਬਸਰ ਕਰ ਰਹੇ ਹੋ ਤੇ ਉਸ ਤੋਂ ਬਾਅਦ ਰਾਹਤ ਕਾਰਜਾਂ ਦੇ ਕੈਂਪਾਂ ਦੇ ਉੱਪਰ ਤੁਸੀਂ ਭੋਜਨ ਲੈਣ ਪਹੁੰਚੇ ਹੋ, ਪਾਣੀ ਲੈਣ ਪਹੁੰਚੇ ਹੋ ਤੇ ਅੱਗਿਓਂ ਤੁਹਾਡੇ ਉੱਪਰ ਗੋਲੀਬਾਰੀ ਹੋ ਜਾਵੇ ਤਾਂ ਹਾਲਾਤ ਕਿਸ ਤਰੀਕੇ ਦੇ ਬਣਨਗੇ। ਤਾਂ ਦਰਅਸਲ ਗਾਜ਼ਾ ਦੇ ਵਿੱਚ ਇਸੇ ਤਰੀਕੇ ਦੇ ਨਾਲ ਹੋਇਆ ਕਿ ਲੋਕ ਪਹਿਲਾਂ ਹੀ ਭੁੱਖਮਰੀ ਦੇ ਹਾਲਾਤਾਂ ਦੇ ਵਿੱਚੋਂ ਦੀ, ਬਹੁਤ ਔਖੇ ਹਾਲਾਤਾਂ ਦੇ ਵਿੱਚੋਂ ਦੀ ਲੰਘ ਰਹੇ ਨੇ, ਪਰ ਉੱਥੇ ਭੋਜਨ ਲੈਣ ਗਏ ਕੁਝ ਰਿਹਾਇਸ਼ ਕਾਰਜ ਜਿੱਥੇ ਚੱਲ ਰਹੇ ਹੁੰਦੇ ਨੇ ਤਾਂ ਉਹਨਾਂ ਦੇ ਉੱਪਰ ਗੋਲੀਬਾਰੀ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਕਿ ਆਮ ਲੋਕ ਭੋਜਨ ਲੈਣ ਗਏ ਲੋਕਾਂ ਦੇ ਉੱਪਰ ਗੋਲੀਬਾਰੀ ਦੇ ਮਾਮਲੇ ਦੇ ਵਿੱਚ ਤਕਰੀਬਨ 34 ਲੋਕਾਂ ਦੀ ਜਿਹੜੀ ਮੌਤ ਹੋ ਚੁੱਕੀ ਹੈ। ਸਾਰਾ ਘਟਨਾਕ੍ਰਮ ਐਤਵਾਰ ਨੂੰ ਵਾਪਰਿਆ, ਜਦੋਂ ਖਾਣਾ ਲੈਣ ਗਏ ਜਿਹੜੇ ਲੋਕਾਂ ਦੇ ਉੱਪਰ ਹਮਲਾ ਹੋ ਜਾਂਦਾ। ਤਾਂ ਇਹ ਹਮਲਾ ਜਿਹੜਾ ਜਬਾਲੀਆ ਤੇ ਨੁਸੈਰਾਤ ਦੇ ਵਿੱਚ ਹੋਇਆ ਤੇ ਜਿਹੜਾ ਉੱਤਰੀ ਗਾਜ਼ਾ ਤੇ ਜਬਾਲੀਆ ਦੇ ਨੁਸਰੈਤ ਇਲਾਕਿਆਂ ਦੇ ਵਿੱਚ ਹੋਇਆ, ਜਿੱਥੇ ਕਿ ਲੋਕ ਲੰਬੀਆਂ ਲਾਈਨਾਂ ਦੇ ਵਿੱਚ ਲੱਗੇ ਹੋਏ ਸੀ, ਲੰਬੀਆਂ ਕਤਾਰਾਂ ਦੇ ਵਿੱਚ ਲੱਗੇ ਹੋਏ ਸੀ, ਜੋ ਉਹਨਾਂ ਨੂੰ ਰੋਟੀਆਂ, ਪਾਣੀ ਜਾਂ ਹੋਰ ਖਾਣ ਪੀਣ ਦੀਆਂ ਚੀਜ਼ਾਂ ਮਿਲ ਸਕਣ। ਤਾਂ ਕਿਸੇ ਨਾ ਕਿਸੇ ਪਾਸਿਓਂ ਜਿਹੜਾ ਆਪਣੇ ਭੁੱਖ ਨੂੰ ਮਿਟਾਉਣ ਦਾ ਹੀਲਾ ਕਰ ਰਹੇ ਸੀ, ਪਰ ਕਿਸੇ ਪਾਸਿਓਂ ਹਲੇ ਤੱਕ ਇਸ ਹਮਲੇ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਵੀ ਨਹੀਂ ਲਈ ਗਈ। ਹੁਣ ਤੱਕ ਕਿਸੇ ਵੀ ਪਾਸਿਓਂ ਨਹੀਂ ਕਿਹਾ ਗਿਆ ਕਿ ਅਸੀਂ ਹਮਲਾ ਕੀਤਾ, ਪਰ ਫਿਲਿਸਤੀਨੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਹਮਲਾ ਇਜ਼ਰਾਈਲ ਦੇ ਵੱਲੋਂ ਕੀਤਾ ਗਿਆ। ਭੁੱਖੇ ਲੋਕਾਂ ਦੇ ਉੱਪਰ ਹਮਲਾ ਹੋਣਾ ਬਹੁਤ ਹੀ ਦੁਖਦਾਈ ਹੈ। ਜਿਹੜੇ ਲੋਕ ਮਾਰੇ ਗਏ ਉਹ ਸਾਰੇ ਭੁੱਖ ਕਾਰਨ ਭੋਜਨ ਲੈਣ ਆਏ ਸੀ, ਉਹਨਾਂ ਦੇ ਉੱਪਰ ਗੋਲੀ ਚਲਾਉਣਾ ਬੇਹੱਦ ਦੁਖਦਾਇਕ ਘਟਨਾ ਦੱਸੀ ਜਾ ਰਹੀ ਹੈ। ਦੁਨੀਆ ਭਰ ਦੇ ਵਿੱਚ ਇਸ ਦੇ ਵੱਲੋਂ ਨਿੰਦਾ ਕੀਤੀ ਜਾ ਰਹੀ ਹੈ, ਸ਼ਾਂਤੀ ਦੀ ਮੰਗ ਕੀਤੀ ਜਾ ਰਹੀ ਹੈ। ਯੂਐਨ, ਸੰਯੁਕਤ ਰਾਸ਼ਟਰ ਅਤੇ ਹੋਰ ਸੰਸਥਾਵਾਂ ਨੇ ਇਸ ਘਟਨਾ ਦੀ ਨਿੰਦਾ ਕੀਤੀ ਹੈ। ਉਹ ਕਹਿ ਰਹੇ ਹਨ ਕਿ ਹਮਲੇ ਤੁਰੰਤ ਰੋਕਣੇ ਚਾਹੀਦੇ ਹਨ ਕਿ ਤਾਂ ਜੋ ਗਰੀਬ ਲੋਕਾਂ ਨੂੰ ਜਿਹੜੀ ਰਾਹਤ ਮਿਲ ਸਕੇ। ਗਾਜ਼ਾ ਦੇ ਵਿੱਚ ਪਹਿਲਾਂ ਵੀ ਹਜ਼ਾਰਾਂ ਲੋਕ ਇਸੇ ਤਰੀਕੇ ਦੇ ਨਾਲ ਮਾਰੇ ਜਾ ਚੁੱਕੇ ਨੇ। ਇਹ ਪਹਿਲੀ ਵਾਰ ਨਹੀਂ ਹੋਇਆ। ਪਿਛਲੇ 8 ਮਹੀਨਿਆਂ ਦੇ ਵਿੱਚ ਤਕਰੀਬਨ ਗਾਜ਼ਾ ਦੇ ਵਿੱਚ 36,000 ਲੋਕਾਂ ਦੇ ਮਾਰੇ ਜਾਣ ਦੀ ਖਬਰ ਆ, ਜਿਸ ਦੇ ਵਿੱਚ ਬੱਚੇ ਅਤੇ ਜਿਹੜੀਆਂ ਔਰਤਾਂ ਨੇ ਉਹ ਵੀ ਸ਼ਾਮਲ ਨੇ। ਤਾਂ ਹੁਣ ਹਮਲਾ ਜਿਹੜਾ ਜਬਾਲੀਆ ਤੇ ਨੁਸੈਰਾਤ ਸ਼ਿਵਰ ਦੇ ਇਲਾਕੇ ਦੇ ਵਿੱਚ ਹੋਇਆ, ਜਿੱਥੇ ਕਿ ਜਿਹੜੇ ਲੋਕ ਐਤਵਾਰ ਨੂੰ ਜਿਹੜਾ ਆਪਣੇ ਖਾਣਾ, ਰੋਟੀਆਂ, ਪਾਣੀ ਲੈਣ ਦੇ ਲਈ ਇੱਕ ਕੈਂਪ ਦੇ ਹੋਏ ਉੱਪਰ ਇਕੱਠੇ ਹੁੰਦੇ ਨੇ। ਭੁੱਖੇ ਲੋਕਾਂ ਦੇ ਉੱਪਰ ਜਿਹੜਾ ਭਿਆਨਕ, ਹੁਣ ਤੱਕ ਦਾ ਸਭ ਤੋਂ ਭਿਆਨਕ ਦਿਨ ਹੈ, ਕਿਉਂਕਿ ਇਸ ਤੋਂ ਭਿਆਨਕ ਕੁਝ ਨਹੀਂ ਹੋ ਸਕਦਾ। ਇੱਕ ਤਾਂ ਤੁਸੀਂ ਭੁੱਖੇ ਹੋ, ਰਾਹਤ ਕਾਰਜ ਕੈਂਪਾਂ ਦੇ ਉੱਪਰ ਪਹਿਲਾਂ ਹੀ ਤੁਸੀਂ ਜਿਹੜਾ ਲੰਬੀਆਂ ਲੰਬੀਆਂ ਲਾਈਨਾਂ ਦੇ ਵਿੱਚ ਖੜ ਕੇ ਜਿਹੜਾ ਰਾਸ਼ਨ ਪਾਣੀ ਲੈ ਰਹੇ ਹੋ, ਰੋਟੀ ਪਾਣੀ ਲੈ ਰਹੇ ਹੋ ਜਾਂ ਫਿਰ ਹੋਰ ਸਾਧਨ ਜਿਹੜੇ ਖਾਣ ਪੀਣ ਦੇ ਨੇ ਉਹ ਲੈ ਰਹੇ ਹੋ, ਤੇ ਉੱਤੋਂ ਤੁਹਾਡੇ ਉੱਪਰ ਗੋਲੀਬਾਰੀ ਹੋ ਜਾਵੇ, ਮੌਕੇ ਤੇ 34 ਲੋਕ ਮਾਰੇ ਜਾਣ, ਤਾਂ ਇਸ ਤੋਂ ਦੁਖਦਾਇਕ ਘਟਨਾ ਕੋਈ ਵੀ ਨਹੀਂ ਹੋ ਸਕਦੀ। ਹਾਲਾਂਕਿ ਚਿੰਤਾ ਦਾ ਵਿਸ਼ਾ ਤੇ ਇਸੇ ਦੇ ਵਿੱਚ ਤੁਹਾਨੂੰ ਇਹ ਵੀ ਦੱਸ ਦਿੰਦੇ, ਇਹਨਾਂ ਇਲਾਕਿਆਂ ਦੇ ਵਿੱਚ ਇਜ਼ਰਾਈਲ ਦੇ ਹਮਲੇ ਪਹਿਲਾਂ ਵੀ ਹੋ ਚੁੱਕੇ ਨੇ, ਪਰ ਭੋਜਨ ਵੰਡ ਰਹੇ ਲੋਕਾਂ ਦੇ ਉੱਪਰ ਹਮਲਾ ਹੋਣਾ ਚਿੰਤਾ ਦਾ ਵਿਸ਼ਾ ਬਣ ਚੁੱਕਿਆ। ਤੇ ਫਿਲਹਾਲ ਹਮਲੇ ਦੀ ਕਿਸੇ ਵੀ ਵੱਲੋਂ ਜ਼ਿੰਮੇਵਾਰੀ ਨਹੀਂ ਲਈ ਗਈ। ਸਿੱਧੇ ਤੌਰ ਤੇ ਜਿਹੜਾ ਫਿਲਸਤੀਨੀ।
ਸਰਕਾਰ ਦੇ ਵੱਲੋਂ ਸਿਹਤ ਅਧਿਕਾਰੀਆਂ ਨੇ ਵੀ ਜਿਹੜਾ ਇਜ਼ਰਾਈਲ ਦੇ ਉੱਪਰ ਇਲਜ਼ਾਮ ਲਾਏ ਨੇ। ਉਹਨਾਂ ਕਿਹਾ ਕਿ ਗੈਰ ਸੈਨਾ ਲੋਕਾਂ ਦੇ ਉੱਪਰ ਹਮਲਾ ਕਰਨਾ ਇਹ ਜਿਹੜਾ ਬਹੁਤ ਹੀ ਦੁਖਦਾਇਕ ਆ। ਹਾਲਾਂਕਿ ਮੌਕੇ ਤੇ ਮਦਦ ਲੈਣ ਆਏ ਲੋਕਾਂ ਦੇ ਉੱਪਰ ਹਮਲਾ ਕੀਤਾ, ਜ਼ਮੀਨੀ ਹਕੀਕਤ ਦੇ ਉੱਪਰ ਜਿਹੜਾ ਇਹਨਾਂ ਲੋਕਾਂ ਦੀ ਜਿਹੜਾ ਜਿਨ੍ਹਾਂ ਦੇ ਉੱਪਰ ਗੋਲੀਬਾਰੀ ਕੀਤੀ ਗਈ, ਉਹਨਾਂ ਦੀ ਜਿਹੜੀ ਕਿਸੇ ਨਾ ਕਿਸੇ ਤਰੀਕੇ ਦੀ ਮਦਦ ਕਰਨ ਦੀ ਕੋਸ਼ਿਸ਼ ਆ ਜਿਹੜੀ ਉਹ ਵੀ ਹੁਣ ਗਾਜ਼ਾ ਦੇ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ ਹੈ, ਪਰ ਇਸ ਦੀ ਜਿਹੜੀ ਨਿੰਦਾ ਦੁਨੀਆ ਭਰ ਦੇ ਵਿੱਚ ਕੀਤੀ ਜਾ ਰਹੀ ਹੈ। ਇੱਥੋਂ ਤੱਕ ਕਿ ਸੰਯੁਕਤ ਰਾਸ਼ਟਰ ਯੂਐਨ ਦੇ ਵੱਲੋਂ ਵੀ ਇਸ ਗੱਲ ਦੀ ਨਿੰਦਾ ਕੀਤੀ ਗਈ ਹੈ, ਕਿਉਂਕਿ ਇਸ ਤੋਂ ਬੁਰਾ ਕੁਝ ਨਹੀਂ ਹੋ ਸਕਦਾ ਕਿ ਇੱਕ ਲੋਕ ਤਾਂ ਪਹਿਲਾਂ ਹੀ ਜਿਹੜਾ ਭੁੱਖਮਰੀ ਦੇ ਵਿੱਚੋਂ ਜੂਝ ਰਹੇ ਨੇ, ਲੰਬੀਆਂ ਲਾਈਨਾਂ ਦੇ ਵਿੱਚ ਖੜ ਰਹੇ ਨੇ ਰਾਸ਼ਨ ਪਾਣੀ ਲੈਣ ਦੇ ਲਈ, ਭੋਜਨ ਰੋਟੀਆਂ ਲੈਣ, ਪਾਣੀ ਲੈਣ ਦੇ ਲਈ, ਪਰ ਉਧਰੋਂ ਉਹਨਾਂ ਦੇ ਉੱਪਰ ਗੋਲੀਬਾਰੀ ਹੋ ਜਾਵੇ ਤਾਂ ਇਸ ਤੋਂ ਮਾੜਾ ਦਿਨ ਕੋਈ ਨਹੀਂ ਹੋ ਸਕਦਾ।